ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਗ੍ਰੀਨ ਸਿਟੀ ਕਲੋਨੀ ਦੇ ਵਿੱਚ ਬਾਰਾਂ ਸਾਲ ਦੀ ਬੱਚੀ ਨੂੰ ਕੁੱਤੇ ਦੇ ਕੱਟਣ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਥਾਣਾ ਕੈਂਟ ਦੇ ਏਐਸਆਈ ਮਨਫੂਲ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਗ੍ਰੀਨ ਸਿਟੀ ਦੇ ਅੰਦਰ ਪਾਰਕ ਦੇ ਵਿੱਚ ਇੱਕ ਤਕਰੀਬਨ ਬਾਰਾਂ ਸਾਲ ਦੀ ਬੱਚੀ ਫੁੱਟਬਾਲ ਖੇਡ ਰਹੀ ਸੀ ਤੇ ਪਾਰਕ ਤੋਂ ਬਾਹਰ ਸੜਕ ਤੇ ਉਹ ਚਲੀ ਜਾਂਦੀ ਹੈ, ਬਾਲ ਨੂੰ ਚੁੱਕਣ ਦੇ ਲਈ ਜਾਂਦੀ ਹੈ ਤੇ ਕੋਠੀ ਦੇ ਵਿੱਚੋਂ ਨਿਕਲੇ ਕੁੱਤੇ ਦੇ ਵੱਲੋਂ ਉਸ ਨੂੰ ਕੱਟ ਲਿਆ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਬੱਚੀ ਨੂੰ ਹਸਪਤਾਲ ਲਿਆਏ ਨੇ ਤੇ ਜਾਣਕਾਰੀ ਮਿਲੀ ਹੈ ਕਿ ਕਲੋਨੀ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਇਕੱਠੇ ਹੋਣ ਉਪਰੰਤ ਜਿਹੜੇ ਵਿਅਕਤੀ ਦੇ ਵੱਲੋਂ ਜਿਸ ਨੇ ਕੁੱਤਾ ਰੱਖਿਆ ਹੋਇਆ ਸੀ, ਉਸ ਨੂੰ ਜਦ ਘਰ ਬੁਲਾਇਆ ਗਿਆ ਪਰ ਉਹ ਵਿਅਕਤੀ ਨਹੀਂ ਗਿਆ, ਇਸੇ ਕਾਰਨ ਉਹਨਾਂ ਵੱਲੋਂ ਮਾਮਲਾ ਦਰਜ ਕਰਵਾ ਦਿੱਤਾ ਗਿਆ। ਦਰਅਸਲ ਕੁੱਤਿਆਂ ਨੂੰ ਲੈ ਕੇ ਅਕਸਰ ਲੜਾਈ ਝਗੜੇ ਰਹਿੰਦੇ ਨੇ। ਤੁਸੀਂ ਆਮ ਹੀ ਵੇਖਿਆ ਹੋਵੇਗਾ ਕਿ ਪਾਰਕਾਂ ਜਾਂ ਮੁਹੱਲਿਆਂ ਦੇ ਵਿੱਚ ਗਲੀਆਂ 'ਚ ਕੁੱਤਿਆਂ ਨੂੰ ਘੁਮਾਉਣ ਦੇ ਲੋਕ ਵੇਖੇ ਜਾਂਦੇ ਨੇ, ਜਿਸ ਕਾਰਨ ਮੁਹੱਲੇ ਦੇ ਵਿੱਚ ਗੰਦਗੀ ਫੈਲਦੀ ਹੈ ਤੇ ਕਈ ਵਾਰ ਲੜਾਈ ਝਗੜੇ ਦਾ ਵੀ ਕਾਰਨ ਬਣਦਾ। ਪਰ ਜੇ ਤੁਸੀਂ ਜਾਨਵਰ ਰੱਖਦੇ ਹੋ, ਉਸ ਨੂੰ ਕਿਸੇ ਖੁੱਲੀ ਜਗ੍ਹਾ ਤੇ ਘੁਮਾਉਣਾ ਚਾਹੀਦਾ ਹੈ, ਨਾ ਕਿ ਗਲੀਆਂ ਮੁਹੱਲਿਆਂ ਦੇ ਵਿੱਚ। ਮਾਮਲੇ ਦੇ ਵਿੱਚ ਜਾਨਵਰ ਚਾਹੇ ਕੋਈ ਵੀ ਹੋਵੇ, ਉਸ ਦਾ ਕੋਈ ਕਸੂਰ ਨਹੀਂ ਹੁੰਦਾ। ਉਸ ਨੂੰ ਰੱਖਣ ਵਾਲੇ ਦੀ ਨਾ ਸਮਝੀ ਕਾਰਨ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ ਨੇ। ਜਾਨਵਰ ਨੂੰ ਰੱਖਣਾ ਤੇ ਪਾਲਣਾ ਬੜੀ ਚੰਗੀ ਗੱਲ ਹੈ, ਪਰ ਜਾਨਵਰ ਦੇ ਪਿੱਛੇ ਇਨਸਾਨ ਦੇ ਨਾਲ ਦੁਸ਼ਮਣੀ ਪਾਉਣਾ ਜਾਂ ਮੁਹੱਲਾ ਵਾਸੀਆਂ ਨੂੰ ਦੁਖੀ ਕਰਨਾ, ਇਹ ਕਿੱਥੋਂ ਦੀ ਸਮਝਦਾਰੀ ਹੈ? ਇਨਸਾਨ ਨੂੰ ਇਕੱਲੇ ਜਾਨਵਰਾਂ ਵੱਲ ਨਹੀਂ, ਇਨਸਾਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਸਾਫ਼ ਸਫਾਈ ਤੇ ਆਪਣੇ ਫਰਜ਼ ਨੂੰ ਵੀ ਸਮਝਣਾ ਚਾਹੀਦਾ ਹੈ। ਹਾਲਾਂਕਿ ਇਸ ਪੂਰੇ ਮਾਮਲੇ ਤੇ ਏਐਸਆਈ ਮਨਫੂਲ ਸਿੰਘ ਦਾ ਕੀ ਕਹਿਣਾ ਹੈ, ਇਹ ਵੀ ਸੁਣਦੇ ਹਾਂ।
ਨਾਮ ਹੈ ਤੇ ਕਿਹੜਾ ਥਾਣਾ?
ਮੈਂ ਏਐਸਆਈ ਮਨਪੂਰ ਸਿੰਘ, ਤਫਤੀਸ਼ੀ ਅਫਸਰ, ਥਾਣਾ ਕੈਂਟ ਬਠਿੰਡਾ ਲੱਗੇ।
ਇੱਕ ਕੁੱਤੇ ਦੇ ਮਾਮਲੇ ਨੂੰ ਲੈ ਕੇ ਮਾਮਲਾ ਕੀਤਾ ਗਿਆ, ਠੀਕ ਹੈ ਮਾਮਲਾ?
ਉੱਥੇ ਗਗਨਦੀਪ ਸ਼ਰਮਾ ਇੱਕ ਅਹ, ਕੁੜੀ ਦਾ ਫਾਦਰ ਹੈ, ਬਾਰਾਂ ਸਾਲ ਦੀ ਲੜਕੀ ਸੀ ਉਹਦੀ। ਉਹਦੇ ਆਪਣੀ ਗ੍ਰੀਨ ਸਿਟੀ ਦੇ ਵਿੱਚ ਉਹਦੀ ਬੇਟੀ ਨੂੰ ਇੱਕ ਮਤਲਬ ਪਾਲੇ ਡੌਗ ਨੇ ਕੱਟਿਆ ਤੇ ਉਹਦੇ ਵਿੱਚ ਅਸੀਂ ਇੱਕ ਐਫ I R launch ਕੀਤੀ ਹੈ ਆਪਣੇ ਮਨੋਜ ਸਿੰਗਲਾ ਪੁੱਤਰ ਰਜਿੰਦਰਪਾਲ, ਉਹਦੇ ਖਿਲਾਫ, ਜਿਹੜੇ ਉਹਦਾ ਡੌਗ ਦੇ ਮਾਲਕ।
ਤੇ ਇਸ ਨੂੰ ਬੱਚੇ ਨੂੰ ਕੋਈ ਹਸਪਤਾਲ ਵੀ ਦਾਖਲ ਕਰਾਇਆ?
ਇਹ ਪਹਿਲਾਂ ਹਸਪਤਾਲ ਦੇ ਵਿੱਚ ਲੈ ਕੇ ਗਏ ਸੀ, ਉੱਥੋਂ ਟ੍ਰੀਟਮੈਂਟ ਕਰਵਾ ਕੇ ਫਿਰ ਉਹ ਘਰ ਆ ਗਏ ਸੀ।
ਤੇ ਕੁੱਤੇ ਨੇ ਗਲੀ 'ਚ ਵੱਢਿਆ ਜਾਂ ਕਿਸੇ ਦੇ ਘਰੇ?
ਨਹੀਂ, ਇਹ ਗੁ- ਗੁੜੀਆ ਪਾਰਕ ਦੇ ਵਿੱਚ ਗ੍ਰੀਨ ਸਿਟੀ ਖੇਡ ਰਹੀ ਸੀ ਤੇ ਫੁੱਟਬਾਲ ਖੇਡ ਰਹੀ ਸੀ, ਇੱਕ ਬਾਲ ਬਾਹਰ ਆਈ ਤੇ ਜਦੋਂ ਬਾਲ ਨੂੰ ਚੱਕਣ ਗਈ ਤਾਂ ਆਪਣੇ ਕੋਠੀ ਨੰਬਰ ਇੱਕ ਸੌ ਤਿਰਾਸੀ ਗ੍ਰੀਨ ਸਿਟੀ ਚੋਂ ਕੁੱਤਾ ਬਾਹਰ ਆਇਆ ਤੇ ਉਹ ਮਤਲਬ ਉਹਨੂੰ ਕੱਟਣਾ ਸ਼ੁਰੂ ਕਰਤਾ।
ਕਿੰਨਾ ਕੁ ਕੱਟਿਆ ਗਿਆ? ਤੇ ਪਰ ਉਹਨਾਂ ਨੂੰ ਸਾਂਭਦੇ ਨਹੀਂ ਗੇ, ਉਹ ਕਿਸੇ ਨਾਲ ਨੁਕਸਾਨ ਕਰ
ਦੇਖੋ ਜੀ, ਜਿਨ੍ਹਾਂ ਨੇ ਵੀ ਰਖਵਾਲਾ ਰੱਖਣਾ, ਉਹਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ। ਉਹਨੂੰ ਮਤਲਬ ਬੰਨ੍ਹ ਕੇ ਰੱਖਣਾ ਚਾਹੀਦਾ, ਖੁੱਲ੍ਹਾ ਛੱਡ ਕੇ ਕਿਸੇ ਦਾ ਨੁਕਸਾਨ ਹੁੰਦਾ ਹੈਗਾ, ਪਰ ਖੁੱਲ੍ਹਾ ਨਹੀਂ ਛੱਡਣਾ ਚਾਹੀਦਾ। ਇਹ ਬਹੁਤ ਵੱਡੀ ਲਾ- ਲਾਪਰਵਾਹੀ ਹੈ ਜਿਨ੍ਹਾਂ ਨੇ ਵੀ ਰੱਖੀ ਹੈ।
ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਗੈਰ ਕਾਨੂੰਨੀ ਰੱਖਦੇ ਜਾਂ ਜਿਵੇਂ ਇੱਕ ਉਹ ਆਪਣਾ ਛੋਟਾ ਡੌਗ ਹੈਗਾ, ਉਹਨੂੰ ਰੱਖਦਾ ਹੈ।
ਬਿਲਕੁਲ ਨਹੀਂ ਰੱਖਣਾ ਚਾਹੀਦਾ। ਬਸ।
ਅਰੈਸਟ ਹੋਈ?
ਨਹੀਂ, ਬਸ ਅਰੈਸਟ ਕਰਨੇ ਬੇਲੇਬਲ ਅਫੈਂਸ ਹੈ।